ਸਤਿ ਸ੍ਰੀ ਅਕਾਲ। ਆ ਗਏ, ਆ ਗਏ, ਆ ਗਏ। ਖੰਡਾ ਕਿੰਨਾ ਸੋਹਣਾ ਪਾਇਆ ਵੇ।
ਜਾ ਸੁੱਖੀ, ਆਵੇ ਅੰਦਰ ਬਹਿ ਜਾ।
ਜਟਾਧਾਰੀ ਕਹੂੰ ਕੰਠੀ ਧਰੇ ਬ੍ਰਹਮਚਾਰੀ, ਕਹੂੰ ਜੋਗਧਾਰੀ, ਕਹੂੰ ਸਾਧਨਾ ਕਰਤ ਹੋ, ਕਹੂੰ ਕਾਨ ਫਾਰੇ, ਕਹੂੰ ਡੰਡੀ ਹੋਏ ਪਧਾਰੇ, ਕਹੂੰ ਭੂਪ ਪਾਵਨ ਕੋ ਪ੍ਰਿਥੀ ਪੈ ਧਰਤ ਹੋ, ਕਤਹੂੰ ਸਿਪਾਹੀ ਹੋਇ ਕੈ ਸਾਧਤ ਸਿਲਾਹਨ ਕੋ, ਕਹੂੰ ਛਤਰਤ ਹੋਇ ਕੈ ਅਰ ਮਾਰਤ ਮਰਾਰ ਹੋ ਕੇ ਅਦਵੈ ਅਵਤਾਰ ਹੋ, ਕਿ ਸਿੱਧਤਾ ਕੀ ਸੂਰਤ ਹੋ, ਕਿ ਸੋਧਤਾ ਕੀ ਸ਼ਾਨ ਹੋ, ਜੋਬਨ ਕੇ ਝਾਲ ਹੋ, ਕਿ ਕਾਲ ਹੋ, ਕਿ ਕਾਲ ਹੋ, ਕਿ ਸਤਰਨ ਕੇ ਸੂਲ ਹੋ, ਕਿ ਮ੍ਰਿਤਨ ਕੇ ਪ੍ਰਾਨ ਹੋ।
ਏਜੰਟ ਲਾਗੇ ਹੋਏ।
ਕਹੂੰ ਬ੍ਰਹਮਵਾਦ, ਕਹੂੰ ਵਿਦਿਆ ਕੋ ਵਿਖਾਦ, ਕਹੂੰ ਨਾਦ ਕੋ ਨਿਨਾਦ, ਕਹੂੰ ਪੂਰਨ ਕਿਰਪਾ ਬਿਨ ਤਿਆਗ ਜਹਾਂ ਮੈਦਾਨ ਚਲੈਂਗੇ। ਵੀਰ ਅਪਾਰ ਬੜੇ ਬਲਿਆਰ, ਵਿਚਾਰਹਿ ਸਾਤ ਧਾਰ ਪੁਛਈਆ। ਢੋਲਤ ਦੇਸ ਮਲੇਂਦ ਮਵਾਸਨ, ਮਾਦਿਕ ਜਾਨ ਕੇ ਮਾਨ ਮਲਈਆ। ਗਾੜੀ ਕਈ ਸਿਮਰਤ ਸਾਸਤਰ ਉਚਰੰਤ ਵੇਦ, ਕਈ ਕੋਕ ਕਾਵ ਕਥਤ ਵੇਦ, ਕਈ ਅਗਨ ਹੋਤਰ, ਕਈ ਪਉਨ।
ਨਰਕ ਕਰਤ ਮੈਂ ਮਿਲਾਊਂ ਜੋ ਮਾਤੇ ਅਭਿਮਾਨ ਕੇ।
ਨੌਬਤ ਬਜਾਊਂ ਸ਼ਾਹ ਮੋਹਰਾ ਚਲਾਊਂ,
ਪਾਤਸ਼ਾਹੀ ਲੈ ਕਰਾਊਂ ਤਖਤ ਸਾਚੇ ਸਾਹਿਬਾਨ ਕੇ।
ਨਾ ਆਪ ਲੜੂੰ ਨਾ ਫੌਜ ਲੜਾਊਂ, ਭੱਟ ਵੀਰਨ ਸੇਤੀ ਨਾ ਛਾਡੂੰ ਖਲਕ ਨਾ ਛਾਡੂੰ ਬਲਕ, ਪਰਬਤ ਕਾਟੂੰ ਇਰਾਨ।
ਮਾਨ ਮਗਾਊਂ।
ਜਿਨੇ ਗਾਇਆ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ, ਨਿਹਾਲ ਹੋ ਜਾਵੇ, ਧੰਨ ਗੁਰੂ ਹਰਗੋਬਿੰਦ ਸਾਹਿਬ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਤੂੰ ਨਾ ਛਕੀ।
ਵਾਹਿਗੁਰੂ ਸਤਿਨਾਮ।
ਉਹਨੇ ਹੁਣ ਚਾੜ ਵੀ ਜਾਣੀ।
ਉਹ ਕਾਲੀ ਮਿਰਚ ਬਹੁਤ ਸੁੱਟੀ ਓਏ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।